की सर जी की सर जी आज मेरा तरंतरं नांडा मुख्य उद्देश्य सेगा किए थे दे सारे अफसर नल गलबात करनी और एसएचओज डीएसपीज नल गलबात करनी लॉ एंड ऑर्डर और क्राइम के बारे डिस्कशंस करने नाल दी नाल मैं आज जब अपने जिन्हें सादे रिटायर पुलिस ऑफिसर से हमने नल भी मीटिंग की थी और इसके बाद कुछ ठाणे आधा ਕੁਝ ਥਾਣਿਆਂ ਦੇ ਵਿੱਚ ਵੀ ਜਿਹੜੇ ਵੀ ਜ਼ਰੂਰੀ ਇਤਿਸ਼ਾ ਨਿਰਦੇਸ਼ ਹੈ ਉਹ ਜਾਰੀ ਕਰਾਂਗਾ ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ ਡਰੱਗ ਟਰੈਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ ਉਹਨਾਂ ਦੇ ਖਿਲਾਫ ਆਪਣੀ ਇਸ ਮਹਿੰਮ ਨੂੰ ਹੋਰ ਤੇਜ਼ ਕਰਨਾ ਤਾਂ ਕਿ ਜਿਹੜੇ ਮਾੜੇ ਅੰਸਰ ਹੈ ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਲੋਕਾਂ ਨੂੰ ਇੱਕ ਅਥੀ ਸੁਰੱਖਿਆ ਦੀ ਭਾਵਨਾ ਕਰਨ ਤਾਂ ਵੀ ਦੇ ਸਾਰੇ ਲੋਕਾਂ ਨੂੰ ਇੱਕ ਸੁਰੱਖਿਤ ਮਾਹੌਲ ਮਿਲ। ਪਰ ਸਾਰੇ ਲੋਕਾਂ ਨਾਲ ਸਰਕਾਰ ਤੇ ਤਰਨਤਾਰਨ ਦੇ ਵਸੀ ਆ। ਲੋਕ ਸੜ ਡਰ ਕੇ ਸਾਰੇ ਮੇ ਦੁਕਾਨਾਂ ਬੰਦ ਕਰ ਜਦੇ ਕਿਉਂਕਿ ਫਰੋਟ ਕੀ ਨਹੀਂ ਮੰਗ ਲਈ ਲੋਕਾਂ ਕੋਲ। ਇਸ ਕਰਕੇ ਲੋਕ ਬੜੇ ਡਰੇ ਪਏ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹੈ ਕਿ ਪੰਜਾਬ ਪੁਲਿਸ ਬਹੁਤ ਇੱਕ ਜਾਂਬਾਜ਼ ਪੁਲਿਸ ਫੋਰਸ ਹੈ। ਔਰ ਸਾਡੇ ਵੱਲੋਂ ਤਰਨਤਾਰਨ ਦੇ ਵਿੱਚ ਹੀ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲਈ ਗਏ ਹਨ। ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਹਾਂ ਇਹ ਜਿੰਨੇ ਗੈਂਗਸਟਰ ਔਰ ਮੜੇ ਅਲਸਰ ਹੈ ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਪਲਾਨ ਕਰਾਂਗੇ ਸਰ ਵੇਖਣ ਚਾਏ ਪੰਜਾਬ ਉਸ ਦੀ ਨਗਰੀ ਕਟੜ ਨੂੰ ਹੋ ਰਿਹਾ ਕਿ ਕ੍ਰਾਈਮ ਵੀ ਵੱਧਦਾ ਜਾ ਰਿਹਾ ਨਗਰੀ ਕਟੜ ਨੂੰ ਕਿ ਜਿਹੜੇ ਪੁਲਿਸ ਦੀ ਭਰਤੀ ਹੋਰ ਕੀਤੀ ਜਾਂਦੀ ਕੋਈ ਹੈ ਕੋਈ ਤਰ੍ਹਾਂ ਦੀ ਸਰਕਾਰ ਵੱਲੋਂ ਜਿਹੜੀ ਸਾਡੀ ਪੁਲਿਸ ਦੀ ਭਰਤੀ ਹੈ ਜਿਵੇਂ ਪਹਿਲਾਂ ਕਈ ਕਈ ਸਾਲਾਂ ਬਾਅਦ ਹੁੰਦੀ ਸੀ ਹੁਣ ਹਰ ਸਾਲ ਦੇ ਹਰ ਸਾਲ ਦੋ ਦੋ ਵਾਰ ਭਰਤੀ ਹੋ ਰਹੀ ਹੈ ਔਰ ਪੰਜਾਬ ਸਰਕਾਰ ਵੱਲੋਂ ਨਈ ਸਾਡੇ ਪੋਸਟਾਂ ਵੀ 10000 ਦੇ ਕਰੀਬ ਸੈਂਕਸ਼ਨ ਕੀਤੀਆਂ ਹੋਈਆਂ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਬਾਰਡਰ ਦਾ ਇਲਾਕਾ ਲੱਗਦਾ ਹੈ ਉਸ ਨੂੰ ਸਟਰੈਂਥਨ ਕਰਨ ਲਈ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਮਾਨਯੋਗ ਮੁੱਖ ਮੰਤਰੀ ਜੀ ਨੇ ਸੈਂਕਸ਼ਨ ਕੀਤੇ ਔਰ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜੇ ਸੈਂਸਿਟਿਵ ਪੁਆਇੰਟਸ ਹੈ ਉਹਦੇ ਵਿੱਚ ਕੈਮਰੇ ਲਗਾ ਰਹੇ ਹਾਂ ਇਨਫਰਾਸਟ੍ਰਕਚਰ ਡਵੈਲਪ ਕਰ ਰਹੇ ਹਾਂ ਔਰ ਮੋਬਿਲਿਟੀ ਪ੍ਰੋਵਾਈਡ ਕਰ ਰਹੇ ਹਾਂ ਸਾਰਾ ਤੁਸੀਂ ਦੱਸਿਆ ਇਹ ਕਿ ਪੁਲਿਸ ਵੱਲੋਂ ਬੜੀ ਸ਼ਕਤੀ ਦੇ ਨਾਲ ਆਪਣੀ ਡਿਊਟੀ ਕੀਤੀ ਜਾ ਰਹੀ ਹੈ ਔਰ ਕ੍ਰਾਈਮ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਫਿਰ ਵੀ ਤਰਨਤਾਰਨ ਜਿਲ੍ਹਾ ਹੈ ਜਿਹੜਾ ਹਰ ਦੂਸਰੇ ਦਿਨ ਹਾਇਰੰਟ ਦੇ ਵਿੱਚ ਆ ਜਾਂਦਾ ਹੈ ਕਿ ਕੋਈ ਨਾ ਕੋਈ ਵੱਡਾ ਕਾਂਡ ਹੋ ਜਾਂਦਾ ਹੈ ਕੋਈ ਨਾ ਕੋਈ ਗੋਲੀ ਚੱਲ ਜਾਂਦੀ ਕਤਲ ਹੋ ਜਾਂਦਾ ਕਿੱਥੇ ਕਮੀ ਕਿੱਥੇ ਰਹਿ ਰਹੀ ਹੈ ਦੇਖੋ ਮੈਂ ਤੁਹਾਨੂੰ ਦੱਸਾਂ ਜਿੰਨੇ ਵੀ ਕ੍ਰਾਈਮ ਪਿਛਲੇ 1.5 ਸਾਲ ਦੇ ਵਿੱਚ ਸਾਡੇ ਸੈਂਸਿਟਿਵ ਕ੍ਰਾਈਮ ਹੋਏ ਨੇ ਜਿੰਨੇ ਵੀ ਸੈਂਸਿਟਿਵ ਕ੍ਰਾਈਮ ਹੋਏ ਨੇ ਉਹ ਸਾਰੇ ਅਸੀਂ ਰਿਕਾਰਡ ਟਾਈਮ ਦੇ ਵਿੱਚ ਫੇਸ ਕੀਤੇ ਨੇ ਬਾਕੀ ਪ੍ਰੀਵੈਂਸ਼ਨ ਆਫ ਕਰਾਈਮ ਤੇ ਅਸੀਂ ਜ਼ਿਆਦਾ ਫੋਕਸ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਸਾਡੇ ਇਹ ਜਿਹੜੇ ਪ੍ਰਯਾਸ ਇਹ ਰੰਗ ਲਿਆਉਣਗੇ ਔਰ ਇਹ ਜਿਹੜਾ ਕਰਾਈਮ ਹੈ ਹੋਰ ਵੀ ਜ਼ਿਆਦਾ ਕੱਟੇਗਾ ਔਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਸਰ ਜਿਸ ਤਰ੍ਹਾਂ ਆਂਤਕੀ ਹਮਲੇ ਸਾਡੇ ਥਾਣੇ ਬਲੰਗ ਆ ਗਏ ਵਾ ਫਿਰ ਥ੍ਰੈਟ ਆ ਗਈ ਪੀ ਆਂਤਕੀ ਹਮਲੇ ਹੋਣੇ ਆ ਕੀ ਹਾਲੇ ਪਾਸੇ ਜਿਹੜੇ ਖੌਫ ਖਤਮ ਹੋ ਗਏ ਨਾ ਜਿਹੜੇ ਗੈਂਗਸਟਰ ਵਿਚ ਜਿਹੜੀ ਜਾਂਸੀ ਹੈ ਮਰਦੀ ਚਦੇ ਚਦੇ ਧਮਕੀ ਦੇ ਰਹੇ ਦੇਖੋ ਇਹ ਪੰਜਾਬ ਪੁਲਿਸ ਹਮੇਸ਼ਾ ਚੈਲੰਜਸ ਤੋਂ ਘੇਰੀ ਰਹੀ ਹੈ ਅਜੇ ਇਸ ਤੋਂ ਪਹਿਲਾਂ ਹੀ ਮੈਂ ਰਿਟਾਇਰਡ ਪੁਲਿਸ ਅਫਸਰਾਂ ਨਾਲ ਗੱਲ ਕਰ ਰਿਹਾ ਸੀਗਾ ਅਸੀਂ ਉਹ ਵੀ ਦੌਰ ਦੇਖਿਆ ਤੁਸੀਂ ਵੀ ਉਹ ਦੌਰ ਦੇਖਿਆ ਹੋਣਾ ਜਿਹੜਾ ਬਹੁਤ ਜ਼ਿਆਦਾ ਮਾੜਾ ਸੀਗਾ ਔਰ ਪੰਜਾਬ ਪੁਲਿਸ ਇੱਕ ਬਹੁਤ ਜਾਬਾਜ਼ ਔਰ ਟ੍ਰੇਨਡ ਪੁਲਿਸ ਫੋਰਸ ਹੈ ਕਿਸੇ ਵੀ ਸੂਰਤ ਵਿੱਚ ਪੰਜਾਬ ਦਾ ਲਾਅ ਐਂਡ ਆਰਡਰ ਔਰ ਅਮਨ ਸ਼ਾਂਤੀ ਨੂੰ ਭੰਗ ਨਹੀਂ ਕੀ ਕਰਨ ਦੇਾਂਗੇ ਔਰ ਨਾਏ ਪੰਕ ਹੋਏਗੀ ਨਫਰੀ ਜਿਸ ਸਾਹ ਦੇ ਜਿਹੜੀ ਹੈ ਨਫਰੀ ਇੱਕ ਘਟ ਹੋਣ ਦੀ ਗੱਲ ਗੈਂਗਸਟਰਾਂ ਨੂੰ ਵੀ ਪਤਾ ਹੈ ਫਿਰ ਅਜਿਹੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਨਿਪਟੇਗਾ ਨਹੀਂ ਨਫਰੀ ਕੋਈ ਘਟ ਨਹੀਂ ਹੈ ਸਾਡੇ ਹੁਣ ਜਿਹੜੀ ਵੀ ਘਟ ਸੀਗੀ ਉਹ ਟ੍ਰੇਨਿੰਗ ਹੋ ਰਹੀ ਹੈ ਉਹਨਾਂ ਦੀ ਔਰ ਅਸੀਂ ਆਪਣੇ ਹੋਰ ਰਿਸੋਰਸਸ ਵਧਾ ਰਹੇ ਹਾਂ ਜ਼ਿਆਦਾ ਤੋਂ ਜ਼ਿਆਦਾ ਅਸੀਂ ਭਰਤੀ ਕਰਕੇ ਥਾਣਿਆਂ ਨੂੰ ਸਟਰੈਂਥਨ ਕਰਨ ਤੇ ਸਾਡਾ ਜ਼ਿਆਦਾ ਫੋਕਸ ਹੈ ਠੀਕ ਹੈ